Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਹਾਲਾਤ ਬੜੀ ਤੇਜ਼ੀ ਨਾਲ ਬਦਲ ਰਹੇ ਸਨ। ਜ਼ਮੀਨ ਦੀ ਮੁਰੱਬਾਬੰਦੀ ਸ਼ੁਰੂ ਹੋ ਚੁੱਕੀ ਸੀ। ਪਿੰਡਾਂ ਵਿੱਚ ਪਟਵਾਰੀ ਗਿਰਝਾਂ ਵਾਂਗ ਆ ਉਤਰੇ। ਹਰ ਪਿੰਡ ਵਿੱਚ ਹੀ ਕਿਸੇ ਨਾ ਕਿਸੇ ਘਰ ਦੀ ਪੱਕੀ ਬੈਠਕ ਪਟਵਾਰਖਾਨਾ ਬਣੀ ਹੁੰਦੀ। ਭੁੰਜੇ ਦਰੀ ਉੱਤੇ ਪਟਵਾਰੀ ਲੋਕ ਆਪਣੀਆਂ ਲੱਕੜ ਦੀਆਂ ਡੈਸਕੀਆਂ ਲੈ ਕੇ ਬੈਠਦੇ। ਜ਼ਮੀਨਾਂ ਦੇ ਨਕਸ਼ੇ ਬਣਦੇ। ਅਨੇਕਾਂ ਰਜਿਸਟਰਾਂ ਵਿੱਚ ਪਤਾ ਨਹੀਂ ਕੀ ਕੁਝ ਲਿਖਿਆ ਜਾ ਰਿਹਾ ਸੀ। ਜ਼ਮੀਨਾਂ ਦੀਆਂ ਕੀਮਤਾਂ ਪੈ ਚੁੱਕੀਆਂ ਸਨ। ਜੱਟ ਦੁੱਧ ਦੀਆਂ ਗੜਬੀਆਂ ਲੈ ਕੇ ਆਉਂਦੇ ਤੇ ਪਟਵਾਰੀਆਂ ਦੇ ਕੰਨਾਂ ਕੋਲ ਬੈਠ ਕੇ ਘੁਸਰ-ਮੁਸਰ ਕਰਦੇ। ਸ਼ੀਂਹ ਬਣੇ ਸ਼ਹਿਰੀਏ ਪਟਵਾਰੀ ਉੱਚਾ-ਉੱਚਾ ਬੋਲ ਕੇ ਉਹਨਾਂ ਦੀ ਗੱਲ ਸੁਣਦੇ। ਗੱਲ ਬਣਦੀ ਲੱਗਦੀ ਤਾਂ ਦੂਜੇ ਪਾਸੇ ਜਾ ਕੇ ਜੱਟ ਦੀ ਗੱਲ ਸੰਵਾਰ ਕੇ ਸੁਣ ਲਈ ਜਾਂਦੀ। ਰਾਤ ਨੂੰ ਦਾਰੂ ਪੀਤੀ ਜਾਂਦੀ ਤੇ ਮੁਰਗੇ ਤਲੇ ਜਾਂਦੇ। ਜਿਨ੍ਹਾਂ ਨੇ ਪਟਵਾਰੀਆਂ ਨਾਲ ਗੱਲ ਕਰ ਲਈ ਹੁੰਦੀ, ਉਹ ਚਿੱਤੋਂ ਖਿੜੇ-ਖਿੜੇ ਪਰ ਉੱਤੋਂ ਚੁੱਪ-ਚੁੱਪ ਜਿਹੇ ਰਹਿੰਦੇ। ਕੋਈ ਪਟਵਾਰੀ ਕੋਲ ਨਾ ਗਿਆ ਹੁੰਦਾ ਤਾਂ ਚੁੱਪਚਾਪ ਉਹ ਵੀ ਰਹਿੰਦਾ। ਉਹਦੀਆਂ ਤਾਂ ਰੱਬ ਉੱਤੇ ਹੀ ਡੋਰੀਆਂ ਹੁੰਦੀਆਂ। ਪਟਵਾਰੀ ਸੋਚਦੇ, ਜਾਂ ਤਾਂ ਕੋਈ ਰੰਗੜ ਹੈ ਜਾਂ ਫੇਰ 12 ਮੁੱਠੀਆ। ਕੋਠੇ ਖੜਕ ਸਿੰਘ ਵਾਲਿਆਂ ਨੇ ਪਟਵਾਰੀਆਂ ਨੂੰ ਪਿੰਡ ਦੀ ਪੱਕੀ ਧਰਮਸ਼ਾਲਾ ਦੇ ਦਿੱਤੀ। ਹੋਰ ਕੋਈ ਜਾਵੇ ਨਾ ਜਾਵੇ, ਝੰਡਾ ਰਾਤ ਨੂੰ ਡਾਲੀ ਬੰਨ੍ਹਵਾਂ ਸੇਰ ਸਾਰਾ ਕੱਚਾ ਦੁੱਧ ਡੋਲਣੇ ਵਿੱਚ ਪਾ ਕੇ ਧਰਮਸ਼ਾਲਾ ਵਿੱਚ ਦੇ ਕੇ ਜਾਂਦਾ। ਦੁੱਧ ਦੇ ਆਇਆ ਉਹ ਪਟਵਾਰੀਆਂ ਨਾਲ ਗੱਲਾਂ ਵੀ ਮਾਰ ਜਾਂਦਾ। ਪਟਵਾਰੀਆਂ ਦੀਆਂ ਗੱਲਾਂ ਤੋਂ ਉਹਨੂੰ ਹੋਰ ਲੋਕਾਂ ਦੇ ਟੱਕਾਂ ਦਾ ਵੀ ਬਹੁਤ ਪਤਾ ਲੱਗਦਾ ਰਹਿੰਦਾ। ਸਵੇਰ ਵੇਲੇ ਝੰਡਾ ਹਰਦਿੱਤ ਨੂੰ ਦਹੀਂ ਦਾ ਡੋਲੂ ਦੇ ਕੇ ਪਟਵਾਰੀਆਂ ਕੋਲ ਭੇਜਦਾ। ਧਰਮਸ਼ਾਲਾ ਵਿੱਚ ਗੋਂਦੀ ਵੀ ਕਦੇ-ਕਦੇ ਗੇੜਾ ਮਾਰਦਾ। ਉਹ ਪਟਵਾਰੀਆਂ ਨੂੰ ਜੈ ਹੋ ਜੈ ਹੋ ਕਰਦਾ। ਕੱਛ ਵਿੱਚ ਸਦਾ ਵਾਂਗ ਹੀ ਪੱਤਰਾ, ਮੋਢੇ ਲਾਲ ਪਰਨਾ। ਪਟਵਾਰੀਆਂ ਤੋਂ ਨਾ ਉਹਨੇ ਕੁਝ ਪੁੱਛਣਾ ਸੀ ਤੇ ਨਾ ਪਟਵਾਰੀਆਂ ਨੇ ਉਹਨੂੰ ਜ਼ਮੀਨ ਬਾਰੇ ਕੁਝ ਦੱਸਿਆ ਸੀ। ਜਦੋਂ ਵੀ ਕਦੇ ਗੋਂਦੀ ਧਰਮਸ਼ਾਲਾ ਵਿੱਚ ਆਉਂਦਾ, ਪਟਵਾਰੀ ਉਹਨੂੰ ਦੇਖ ਕੇ ਹੱਸਣ ਲੱਗਦੇ। ਕੋਈ ਪਟਵਾਰੀ ਪੰਡਤ ਜੀ ਕਹਿ ਕੇ ਉਹਨੂੰ ਮਹਾਰਾਜ ਵੀ ਬੁਲਾਉਂਦਾ। ਗੋਂਦੀ ਖੁਸ਼ ਹੋ ਜਾਂਦਾ। ਗੋਂਦੀ ਨੂੰ ਤਾਂ ਜਿਵੇਂ ਮਹਾਰਾਜ ਚਾਹੀਦੀ ਸੀ। ਜ਼ਮੀਨ ਦੇ ਚਾਹੇ ਚਾਰ ਟੱਕ ਕਿਉਂ ਨਾ ਬਣਦੇ ਹੋਣ, ਉਹਨੂੰ ਭੁਲੇਖਾ ਸੀ ਕਿ ਪਟਵਾਰੀ ਵੀ ਉਹਦਾ ਮਾਣ-ਤਾਣ ਕਰਦੇ ਹਨ। ਲਗਭਗ ਸਭ ਜ਼ਿਮੀਂਦਾਰਾਂ ਨੇ ਆਪਣੇ-ਆਪਣੇ ਖੇਤਾਂ ਵਿੱਚ ਦਰੱਖਤ ਵੱਢ ਲਏ। ਕਿੱਕਰਾਂ, ਬੇਰੀਆਂ ਤੇ ਟਾਹਲੀਆਂ। ਕਿਤੇ-ਕਿਤੇ ਕੋਈ ਪਿੱਪਲ ਜਾਂ ਬੋਹੜ ਖੜ੍ਹਾ ਰਹਿ ਗਿਆ। ਲੋਕ ਡਰਦੇ ਸਨ ਕਿ ਕੀ ਪਤਾ ਕਿਹਦੀ ਜ਼ਮੀਨ ਕਿਹਦੇ ਟੱਕ ਵਿੱਚ ਚਲੀ ਜਾਵੇ। ਪਿੰਡਾਂ ਵਿੱਚ ਬਲਾਕ ਵਿਕਾਸ ਸਕੀਮਾਂ ਵੀ ਸ਼ੁਰੂ ਹੋ ਚੁੱਕੀਆਂ ਸਨ। ਸਫੈਦਾ ਨਾਂ ਦਾ ਇੱਕ ਨਵਾਂ ਦਰੱਖਤ ਲੋਕਾਂ ਨੇ ਦੇਖਿਆ। ਇਹ ਦਰੱਖਤ ਬਲਾਕ ਵਿਕਾਸ ਵਾਲੇ ਲੈ ਕੇ ਆਏ ਸਨ। ਕਹਿ ਰਹੇ ਸਨ ਕਿ ਸਫੈਦਾ ਆਪਣੇ ਖੇਤਾਂ ਵਿੱਚ ਲਾਓ। ਸ਼ੁਰੂ-ਸ਼ੁਰੂ ਵਿੱਚ ਪੇਂਡੂ ਲੋਕਾਂ ਨੇ ਇਸ ਦਰੱਖਤ ਵੱਲ ਕੋਈ ਧਿਆਨ ਨਹੀਂ ਦਿੱਤਾ। ਫਿਰ ਵੀ ਸਕੂਲ ਦੇ ਖੇਡ ਮੈਦਾਨਾਂ ਵਿੱਚ ਸਫੈਦੇ ਦੇ ਰੁੱਖ ਆਮ ਹੀ ਲਾ ਦਿੱਤੇ ਗਏ।
ਸੂਏ ਕੱਸੀਆਂ ਦੀਆਂ ਪਟੜੀਆਂ ਦੇ ਨਾਲ-ਨਾਲ ਵੀ। ਪਿੰਡ ਦੇ ਲੋਕ ਤਾਂ ਮਖੌਲ ਕਰਦੇ, "ਸਾਲਿਓ, ਇਹ ਵੀ ਕੋਈ ਦਰੱਖਤ ਹੈ? ਨਾ ਫਲ ਦਿੰਦਾ, ਨਾ ਛਾਂ, ਸਿੱਧਾ ਹੀ ਸਿੱਧਾ ਵਧੀ ਜਾਊ, ਜਿਵੇਂ ਅਸਮਾਨ ਨੂੰ ਹੱਥ ਲਾ ਲੈਣਾ ਹੋਵੇ।" ਸਭ ਤੋਂ ਵੱਧ ਹੈਰਾਨੀ ਤਾਂ ਸੜਕਾਂ ਦੀ ਹੋਈ। ਜਿਨ੍ਹਾਂ ਰੋਹੀਆਂ ਵਿੱਚ ਕਦੇ ਹਾੜ ਬੋਲਦੇ ਸਨ, ਡਰਦਾ ਇਕੱਲਾ-ਦੁਕੱਲਾ ਉੱਥੋਂ ਦੀ ਕਦੇ ਮਸਾਂ ਹੀ ਲੰਘਦਾ, ਉਹਨਾਂ ਟਿੱਬਿਆਂ, ਥੂਹਾਂ, ਝਾੜ-ਮੱਲ੍ਹਿਆਂ ਨੂੰ ਪੁੱਟ ਕੇ ਸੜਕਾਂ ਕੱਢ ਦਿੱਤੀਆਂ ਗਈਆਂ। ਬਰਨਾਲੇ ਤੋਂ ਇੱਕ ਲੰਮੀ ਸੜਕ ਮਾਨਸਾ ਵਿੱਚ ਦੀ ਸਰਦੂਲਗੜ੍ਹ ਤੱਕ ਨਿਕਲ ਗਈ। ਹੰਡਿਆਏ ਤੋਂ ਇੱਕ ਸੜਕ ਬਠਿੰਡੇ ਨੂੰ ਨਿਕਲ ਗਈ। ਮਾਨਸਾ ਤੇ ਬਠਿੰਡੇ ਵਾਲੀਆਂ ਸੜਕਾਂ ਹੰਡਿਆਏ ਜਿੱਥੇ ਮਿਲਦੀਆਂ ਸਨ, ਉਸ ਥਾਂ ਨੂੰ ਲੋਕ ਆਪੇ ਹੀ ਕੁਝ ਸਮੇਂ ਵਿੱਚ ਹੰਡਿਆਏ ਦੀ ਤਿੰਨ ਕੋਣੀ ਕਹਿਣ ਲੱਗ ਪਏ। ਬਰਨਾਲੇ ਤੋਂ ਹੀ ਇੱਕ ਹੋਰ ਸੜਕ ਰਾਏਕੋਟ ਨੂੰ ਤੇ ਇੱਕ ਹੋਰ ਸੜਕ ਬਿਲਾਸਪੁਰ ਤੇ ਬੱਧਨੀ ਵਿੱਚ ਜਾ ਕੇ ਮੋਗੇ ਤੱਕ ਚਲੀ ਜਾਂਦੀ। ਬਰਨਾਲੇ ਤੋਂ ਹੀ ਭਦੌੜ ਤੇ ਅਗਾਂਹ ਭਗਤੇ ਤੇ ਜਲਾਲ ਵਿੱਚ ਦੀ ਬਾਜੇਖਾਨੇ ਨੂੰ ਇੱਕ ਸੜਕ ਨਿਕਲ ਗਈ। ਮੋਗੇ ਤੇ ਬਾਜੇਖਾਨੇ ਵਾਲੀਆਂ ਸੜਕਾਂ ਪੱਖੋਕੇ ਪਿੰਡ ਨੇੜੇ ਮਿਲਦੀਆਂ ਸਨ। ਇੱਥੇ ਬਣ ਗਈ ਪੱਖੋਕੇ ਤਿੰਨ ਕੋਣੀ। ਬਹੁਤ ਸਾਲਾਂ ਬਾਅਦ ਹੰਡਿਆਏ ਦੀ ਤਿੰਨ ਕੋਣੀ ਤੋਂ ਸੰਗਰੂਰ ਸੜਕ ਨੂੰ ਮਿਲਾਉਂਦਾ ਇੱਕ ਬਾਈਪਾਸ ਦਾ ਟੋਟਾ ਕੱਢ ਦਿੱਤਾ ਗਿਆ ਤਾਂ ਹੰਡਿਆਏ ਦੀ ਤਿੰਨ ਕੋਣੀ ਨੂੰ ਕੈਂਚੀਆਂ ਕਹਿਣ ਲੱਗ ਪਏ। ਏਦਾਂ ਹੀ ਪੱਖੋਕੇ ਤਿੰਨ ਕੋਣੀ ਤੋਂ ਇੱਕ ਸੜਕ ਤਪੇ ਵੱਲ ਨੂੰ ਨਿਕਲ ਗਈ ਤੇ ਇਹ ਪੱਖੋ ਦੀਆਂ ਕੈਂਚੀਆਂ ਬਣ ਗਈਆਂ। ਭਦੌੜ ਤੋਂ ਅੱਗੇ ਸਲਾਬਤਪੁਰੇ ਤੋਂ ਇੱਕ ਸੜਕ ਸਿਧਾਣਿਆਂ ਦੇ ਪੁਲ ਤੱਕ ਨਿਕਲ ਗਈ। ਇੰਜ ਸਲਾਬਤਪੁਰਾ ਰਾਮਪੁਰਾ ਮੰਡੀ ਨਾਲ ਮਿਲ ਗਿਆ। ਇਸ ਸੜਕ ਉੱਤੇ ਹੀ ਭਾਈ ਰੂਪਾ, ਬੁਰਜ ਗਿੱਲਾਂ ਤੇ ਅਗਾਂਹ ਹਰਨਾਮ ਸਿੰਘ ਵਾਲਾ ਪਿੰਡ ਆ ਗਏ। ਭਾਈ ਰੂਪੇ ਤੋਂ ਇੱਕ ਟੋਟਾ ਸੇਲਬਰਾਹ ਨੂੰ ਨਿਕਲ ਗਿਆ ਤੇ ਅਗਾਂਹ ਸੇਲਬਰਾਹ ਤੋਂ ਕੌਲੋਕੇ ਵਿੱਚ ਦੀ ਹਰਨਾਮ ਸਿੰਘ ਵਾਲੇ ਨੂੰ ਜਾ ਮਿਲਿਆ। ਬਾਅਦ ਵਿੱਚ ਜਦੋਂ ਬੱਸਾਂ ਚੱਲਣ ਲੱਗੀਆਂ ਤਾਂ ਕੋਠੇ ਖੜਕ ਸਿੰਘ ਦੇ ਲੋਕ ਭਾਈ ਰੂਪੇ ਦੇ ਅੱਡੇ ਉੱਤੇ ਆ ਕੇ ਬੱਸਾਂ ਲੈਂਦੇ। ਬੁਰਜ ਗਿੱਲਾਂ ਤੇ ਸੇਲਬਰਾਹ ਦੇ ਅੱਡੇ ਵੀ ਉਹਨਾਂ ਨੂੰ ਇੱਕੋ ਜਿੰਨੀ ਦੂਰ ਸਨ, ਪਰ ਬਹੁਤੇ ਲੋਕ ਭਾਈ ਰੂਪੇ ਹੀ ਆਉਂਦੇ। ਪਿੰਡ ਦੇ ਲੋਕਾਂ ਲਈ ਬੱਸ ਨਾਂ ਦੀ ਚੀਜ਼ ਇੱਕ ਅਜੂਬਾ ਸੀ। ਉਹਨਾਂ ਨੇ ਤਾਂ ਲਾਰੀ ਦੇਖੀ ਸੀ, ਇਹ ਬੱਸ ਤਾਂ ਨਵੀਂ ਹੀ ਚੀਜ਼ ਸੀ ਕੋਈ। ਬਹੁਤੀਆਂ ਸਵਾਰੀਆਂ ਨੂੰ ਪਤਾ ਹੀ ਨਾ ਲੱਗਦਾ ਕਿ ਬੱਸ ਦਾ ਇੰਜਣ ਮੂਹਰੇ ਲੱਗਿਆ ਹੈ ਜਾਂ ਮਗਰ, ਜਾਂ ਬੱਸ ਦਾ ਮੂੰਹ ਕਿਹੜੇ ਪਾਸੇ ਹੈ। ਡਰਾਈਵਰ ਕੋਲ ਜਾ ਕੇ ਬੁੜ੍ਹੀ ਆਖਦੀ, "ਵੇ ਭਾਈ, ਖੋਲ੍ਹੀਂ ਅਲਮਾਰੀ, ਮੈਂ ਚੜ੍ਹਨਾ।" ਤੇ ਫੇਰ ਬੱਸ ਅੰਦਰੋਂ ਕਿੰਨੀ ਲੰਬੀ ਚੌੜੀ ਸੀ। ਵਿੱਚ ਬੈਠ ਕੇ ਜੱਟ ਬੋਲਦੇ, "ਭੈਣ ਦੀ ਪੈ ਗਿਆ, ਆਹ ਤਾਂ ਸਵਾਤ ਨੂੰ ਈ ਪਹੀਆ ਲਾ ਤਾ ਕੰਜਰ ਦਿਆਂ ਨੇ।" ਖੂਹਾਂ ਉੱਤੇ ਹਲਟਾਂ ਦਾ ਰਿਵਾਜ ਘਟਣ ਲੱਗਿਆ। ਇੰਜਣ ਵਾਲੇ ਪਾਣੀ ਦੇ ਪੰਪ ਲਾਏ ਜਾ ਰਹੇ ਸਨ। ਖੂਹ ਦੇ ਬੋਰ ਦੀ ਥਾਂ ਹੁਣ ਸਿੱਧਾ ਹੀ ਧਰਤੀ ਵਿੱਚੋਂ ਬੋਰ ਕਰਕੇ ਪੰਪਿੰਗ ਸੈੱਟ ਲਾ ਦਿੱਤਾ ਜਾਂਦਾ ਸੀਗਾ। ਬਿਜਲੀ ਦੀਆਂ ਮੋਟਰਾਂ ਲੱਗੀਆਂ ਤਾਂ ਪੰਪਿੰਗ ਸੈੱਟ ਨੂੰ ਟਿਊਬਵੈੱਲ ਆਖਿਆ ਜਾਣ ਲੱਗਿਆ। ਅਸਲ ਵਿੱਚ ਤਾਂ ਪਿੰਡ ਦੇ ਲੋਕ ਨਾ ਕੋਈ ਪੰਪਿੰਗ ਸੈੱਟ ਬੋਲਦਾ ਸੀ, ਨਾ ਟਿਊਬਵੈੱਲ, ਬੰਬਾ ਆਖਦੇ। ਛੋਟੇ ਬੋਰ ਨੂੰ ਬੰਬੀ ਤੇ ਫਿਰ ਮੋਟਰ ਤੇ ਇੰਜਣ ਹੀ ਆਖਣ ਲੱਗੇ। ਮੋਟਰ ਦਾ ਪਾਣੀ, ਇੰਜਣ ਦਾ ਪਾਣੀ ਜਾਂ ਫਿਰ ਬੋਰ ਦਾ ਪਾਣੀ ਵੀ। ਨਵੇਂ ਹਲ, ਨਵੇਂ ਬੀਜ, ਬਣਾਉਟੀ ਖਾਦਾਂ ਤੇ ਟਰੈਕਟਰ ਟਰਾਲੀਆਂ ਦੀ ਆਮਦ ਨਾਲ ਪਿੰਡਾਂ ਵਿੱਚ ਇੱਕ ਨਵਾਂ ਹੀ ਉਤਸ਼ਾਹ ਜਾਗਿਆ। ਵੱਡੀ ਉਮਰ ਦੇ ਲੋਕ ਅੱਖਾਂ ਉੱਤੇ ਹੱਥ ਕਰਕੇ ਹੈਰਾਨੀ ਨਾਲ ਦੁਨੀਆ ਨੂੰ ਦੇਖਦੇ ਤੇ ਚੁੱਪ ਹੀ ਕਰ ਰਹਿੰਦੇ। ਪਿੰਡ-ਪਿੰਡ ਸਕੂਲ ਖੁੱਲ੍ਹਦੇ ਜਾ ਰਹੇ ਸਨ। ਪ੍ਰਾਇਮਰੀਆਂ ਤੋਂ ਮਿਡਲ, ਮਿਡਲਾਂ ਤੋਂ ਹਾਈ। ਕੁੜੀਆਂ ਮਾਸਟਰਾਣੀਆਂ ਬਣ ਕੇ ਪਿੰਡ ਵਿੱਚ ਆਉਣ ਲੱਗੀਆਂ। ਬੁੱਢੇ-ਬੁੱਢੀਆਂ ਤਰਾਹ-ਤਰਾਹ ਕਰਨ ਲੱਗੇ। ਲੋੜਾ ਐ ਬਈ, ਹੱਦ ਹੋ ਗਈ, ਭਲੇ ਘਰਾਂ ਦੀਆਂ ਤਾਂ ਲੱਗਦੀਆਂ ਨੇ। ਕਿਵੇਂ ਨੰਗੇ ਮੂੰਹ ਸਿਰ ਪਹਿਨ ਪਚਰ ਕੇ ਆਉਂਦੀਆਂ ਨੇ। ਭੋਰਾ ਸ਼ਰਮ ਨਾ ਰਹਿ ਗਈ ਭਾਈ ਹੁਣ ਤਾਂ। ਇੱਕ ਗੁੱਤ ਹੁੰਦੀ ਸੀ, ਗੁੱਤ ਦਾ ਵੀ ਦਸਾਂਗੜ ਜਿਹਾ ਹੋ ਗਿਆ। ਗਰਕਣ 'ਤੇ ਆਈ ਐ ਦੁਨੀਆ, ਹੋਰ ਕੀ। ਸੜਕਾਂ ਕੀ ਨਿਕਲੀਆਂ, ਸ਼ਹਿਰ ਪਿੰਡਾਂ ਵੱਲ ਆਉਣ ਲੱਗਿਆ ਤੇ ਪਿੰਡ ਸ਼ਹਿਰ ਨੂੰ ਭੱਜ ਨਿਕਲਿਆ। ਕੋਠੇ ਖੜਕ ਸਿੰਘ ਵਿੱਚ ਬਾਣੀਏ ਦੀ ਹੱਟੀ ਉੱਤੇ ਜਦੋਂ ਇੱਕ ਦਿਨ ਬੱਤਿਆਂ ਦੀ ਪੇਟੀ ਤੇ ਬੋਰੀ ਵਿੱਚ ਵਲ੍ਹੇਟੀ ਬਰਫ਼ ਆ ਟਿਕੀ ਤਾਂ ਪਿੰਡ ਵਿੱਚ ਗੱਲਾਂ ਹੋਣ ਲੱਗੀਆਂ, ਆਹ ਤਾਂ ਇੱਥੇ ਹੀ ਪਟਿਆਲਾ ਸ਼ਹਿਰ ਬਣ ਗਿਆ ਬਈ। ਮੁਰੱਬਾਬੰਦੀ ਦੇ ਨਵੇਂ ਰਾਹ ਨਿਕਲ ਗਏ। ਪਿੰਡ ਦੇ ਆਲੇ-ਦੁਆਲੇ ਫਿਰਨੀਆਂ ਛੱਡ ਕੇ ਬਾਹਰ ਪਲਾਟ ਕੱਟ ਦਿੱਤੇ ਗਏ, ਘਰ ਪਾਉਣ ਲਈ ਵੱਖ ਤੇ ਰੂੜੀਆਂ ਲਾਉਣ ਲਈ ਵੱਖ। ਝੰਡਾ ਸਿੰਘ ਨੇ ਆਪਣਾ ਨਵਾਂ ਮਕਾਨ ਫਿਰਨੀ ਉੱਤੇ ਬਣਾ ਲਿਆ। ਕਿਲ੍ਹੇ ਜਿਹਾ ਵੱਡਾ ਮਕਾਨ, ਵੱਡਾ ਸਾਰਾ ਵਿਹੜਾ, ਫਿਰਨੀ ਉੱਤੇ ਲੋਹੇ ਦਾ ਗੇਟ, ਸੱਜੇ-ਖੱਬੇ ਦੋ ਵੱਡੀਆਂ ਬੈਠਕਾਂ, ਮਗਰਲੇ ਪਾਸੇ ਚਾਰ ਵੱਡੇ-ਵੱਡੇ ਕਮਰੇ ਤੇ ਮੂਹਰੇ ਵਰਾਂਦਾ। ਸੱਜੇ ਹੱਥ ਕਮਰੇ ਜਿੱਡੀ ਵੱਡੀ ਰਸੋਈ ਤੇ ਰਸੋਈ ਦੇ ਨਾਲ ਹੀ ਗੁਸਲਖਾਨਾ। ਖੱਬੇ ਹੱਥ ਕੰਧ ਨਾਲ ਪੱਕੀ ਖੁਰਲੀ ਬਣਾ ਕੇ ਇੱਕ ਲੰਮਾ ਵਰਾਂਡਾ ਛੱਟ ਦਿੱਤਾ। ਬਰਾਂਡੇ ਦੇ ਅੱਧੇ ਬਾਰ ਖੁੱਲ੍ਹਦੇ ਸਨ, ਅੱਧੇ ਬੰਦ। ਸਿਆਲਾਂ ਵਿੱਚ ਬੰਦ ਬਾਰਾਂ ਵਾਲੇ ਥਾਂ ਡੰਗਰ ਪਸ਼ੂ ਖੜ੍ਹਦੇ, ਗਰਮੀਆਂ ਵਿੱਚ ਖੁੱਲ੍ਹਵਾੜੇ ਥਾਂ। ਵਿਹੜੇ ਵਿੱਚ ਨਿੰਮ ਤੇ ਟਾਹਲੀ ਦੇ ਦਰੱਖਤ। ਝੰਡਾ ਸਿੰਘ ਕੋਲ ਇਸ ਵੇਲੇ 20 ਕਿੱਲੇ ਜ਼ਮੀਨ ਗਹਿਣੇ ਦੀ ਤੇ 30 ਕਿੱਲੇ ਆਪਣੀ ਸੀ। ਇਸ ਵਿੱਚੋਂ 10 ਕਿੱਲੇ ਬੈਅ ਸੀ ਹਰਦਿੱਤ ਦੀ ਬਹੂ ਕੋਲ। ਕੁੜੀ ਤੋਂ ਬਾਅਦ ਇੱਕ ਮੁੰਡਾ ਵੀ ਹੋ ਗਿਆ। ਕੁੜੀ ਸਕੂਲ ਜਾਂਦੀ, ਮੁੰਡਾ ਅਜੇ ਛੋਟਾ ਸੀ। ਹਰਦਿੱਤ ਪਿੰਡ ਵਿੱਚ ਪਹਿਲਾ ਟਰੈਕਟਰ ਲੈ ਕੇ ਆਇਆ। ਸਾਰਾ ਪਿੰਡ ਉਹਨਾਂ ਦੇ ਘਰ ਟਰੈਕਟਰ ਵੇਖਣ ਗਿਆ। ਲੋਕ ਹੱਥ ਲਾ-ਲਾ ਕੇ ਟਰੈਕਟਰ ਨੂੰ ਵੇਖਦੇ ਤੇ ਹੈਰਾਨ ਹੁੰਦੇ। ਹੱਦ ਹੋ ਗਈ ਬਈ, ਬਲਦਾਂ ਦੀ ਥਾਂ ਕੀ ਚੀਜ਼ ਬਣਾ ਤੀ ਅਕਲਾਂ ਆਲਿਆਂ ਨੇ। ਟਰੈਕਟਰ ਵਾਸਤੇ ਹਰਦਿੱਤ ਨੇ ਪਸ਼ੂਆਂ ਵਾਲੇ ਬਰਾਂਡੇ ਦੇ ਨਾਲ ਹੀ ਇੱਕ ਨਵਾਂ ਕਮਰਾ ਪਵਾ ਲਿਆ। ਹਰਦਿੱਤ ਆਪ ਟਰੈਕਟਰ ਚਲਾਉਂਦਾ, ਪੂਰੇ ਰੋਹਬ ਨਾਲ ਟਰੈਕਟਰ ਦੀ ਸੀਟ ਉੱਤੇ ਬੈਠਦਾ। ਇਸ ਸਾਲ ਨਾਜ਼ਰ ਨੇ ਖੇਤੀ ਦਾ ਕੰਮ ਛੱਡ ਦਿੱਤਾ। ਭਾਈ ਰੂਪੇ ਦੇ ਬਾਣੀਏ ਨਾਲ ਸ਼ਰਾਬ ਦੇ ਠੇਕੇ ਵਿੱਚ ਚੁਆਨੀ ਪਾ ਲਈ। ਠੇਕੇ ਉੱਤੇ ਉਹੀ ਬੈਠਦਾ ਮੁਨੀਮੀ ਦੇ ਕੰਮ ਲਈ।
ਬਾਣੀਏ ਦਾ ਆਪਣਾ ਬੰਦਾ ਸੀ। ਨਾਜ਼ਰ ਰਾਤ ਵੀ ਭਾਈ ਰੂਪੇ ਹੀ ਕੱਟਦਾ, ਸਵੇਰੇ ਹੀ ਪਿੰਡ ਆ ਜਾਂਦਾ। ਨਹਾਉਂਦਾ ਧੋਂਦਾ, ਰੋਟੀ ਖਾ ਕੇ ਦੁਪਹਿਰ ਢਲੀ ਤੋਂ ਫੇਰ ਠੇਕੇ ਉੱਤੇ ਵਗ ਜਾਂਦਾ। ਹਰਨਾਮੀ ਨੂੰ ਸਾਹ ਦੀ ਕਸਰ ਰਹਿੰਦੀ। ਉਹ ਨਿੱਤ ਆਥਣੇ ਸ਼ਰਾਬ ਦਾ ਇੱਕ ਪੈੱਗ ਪੀਂਦੀ ਤੇ ਰੋਟੀ ਖਾ ਲੈਂਦੀ। ਇੰਜ ਕਰਨ ਨਾਲ ਸਾਹ ਟਿਕਿਆ ਰਹਿੰਦਾ ਤੇ ਰਾਤ ਨੂੰ ਨੀਂਦ ਆ ਜਾਂਦੀ। ਉਹਦੀ ਉਮਰ ਢਲ ਚੁੱਕੀ ਸੀ। ਹੁਣ ਉਹ ਅਗਵਾੜ ਦੀਆਂ ਦਾਨੀਆਂ ਬੁੜ੍ਹੀਆਂ ਵਿੱਚ ਬੈਠਦੀ ਤੇ ਸਿਆਣਪ ਭਰੀਆਂ ਗੱਲਾਂ ਕਰਦੀ। ਗਿੰਦਰ ਬਹੁਤਾ ਕਰਕੇ ਪਰਾਗਦਾਸ ਦੇ ਡੇਰੇ ਰਹਿੰਦਾ। ਗੁਰਮੁਖੀ ਦੇ ਅੱਖਰ ਸਿੱਖ ਕੇ ਉਹ ਪੰਜਾਬੀ ਬਾਲ-ਬੋਧ ਪੜ੍ਹਨ ਲੱਗ ਗਿਆ ਸੀ। ਪੰਜ ਗ੍ਰੰਥੀ ਪੜ੍ਹ ਕੇ ਫਿਰ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠੀ ਬਣ ਗਿਆ। ਹੁਣ ਲੋਕ ਉਸ ਨੂੰ ਗਿਆਨੀ ਜੀ ਕਹਿੰਦੇ। ਆਪਣੇ ਆਪ ਨੂੰ ਉਹ ਜੋਗਿੰਦਰ ਸਿੰਘ ਜੋਗੀ ਕਹਾ ਕੇ ਬਹੁਤਾ ਖੁਸ਼ ਹੁੰਦਾ। ਪਰਾਗਦਾਸ ਹੁਣ ਪਿੰਡ ਵਿੱਚ ਲੋਕਾਂ ਦੇ ਘਰੀਂ ਅਖੰਡ ਪਾਠ ਵੀ ਖੋਲ੍ਹਦਾ। ਆਪਣੀ ਹੀ ਰੀਤੀ ਅਨੁਸਾਰ ਅਖੰਡ ਪਾਠ ਵਾਲੇ ਘਰ ਸ਼ਾਮ ਨੂੰ ਆਰਤੀ ਹੁੰਦੀ ਅਤੇ ਨਰਸਿੰਘਾ ਵੱਜਦਾ। ਭੋਗ ਵਾਲੇ ਦਿਨ ਅਰਦਾਸ ਨਾਲ ਇੱਕ ਹੋਰ ਅਰਦਾਸ ਜੋੜ ਦਿੱਤੀ ਜਾਂਦੀ, ਜਿਸ ਵਿੱਚ ਹਿੰਦੂ ਦੇਵੀ ਦੇਵਤਿਆਂ ਦੀ ਉਸਤਤੀ ਹੁੰਦੀ ਅਤੇ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਂਦੀ। ਜੱਟਾਂ ਵਾਲੇ ਸਾਧ ਖੀਰ ਕੜਾਹ ਖਾ ਛੱਡਦੇ। ਜੋਗਿੰਦਰ ਸਿੰਘ ਜੋਗੀ ਕਦੇ-ਕਦੇ ਹਰਨਾਮੀ ਕੋਲ ਘਰ ਵੀ ਗੇੜਾ ਮਾਰ ਜਾਂਦਾ। ਨਾਜ਼ਰ ਘਰ ਹੁੰਦਾ ਤਾਂ ਵੀ ਕੋਈ ਸੰਗ ਵਾਲੀ ਗੱਲ ਨਹੀਂ ਸੀ। ਕਈ ਵਾਰ ਤਾਂ ਨਾਜ਼ਰ ਤੇ ਗਿਆਨੀ ਜੀ ਬੈਠ ਕੇ ਗੱਲਾਂ ਕਰ ਰਹੇ ਹੁੰਦੇ। ਪ੍ਰਤਾਪਾ ਬੁੜ੍ਹਾ ਅਤੇ ਉਹਦੀ ਘਰਵਾਲੀ ਮਰ ਚੁੱਕੇ ਸਨ। ਸ਼ਿਆਮੋ ਦੇ ਘਰ ਵਾਲਾ ਫੌਜ ਵਿੱਚੋਂ ਪੈਨਸ਼ਨ ਆ ਗਿਆ ਸੀ। ਉਹਦੇ ਦੋਵੇਂ ਮੁੰਡੇ ਜਵਾਨ ਹੋ ਚੁੱਕੇ ਸਨ। ਆਪਣੀ ਮਾਂ ਨੂੰ ਉਹਨਾਂ ਨੇ ਕੁੱਟ ਕੇ ਸਿੱਧੀ ਕਰ ਲਿਆ ਸੀ। ਹੁਣ ਤਾਂ ਨਾ ਹੀ ਸ਼ਰਾਬ ਪੀਂਦੀ ਸੀ ਅਤੇ ਨਾ ਹੀ ਘਰੋਂ ਬਾਹਰ ਬਹੁਤਾ ਕਿਧਰੇ ਜਾਂਦੀ ਸੀ। ਮੁੰਡਿਆਂ ਤੋਂ ਡਰਦੀ ਥਰ-ਥਰ ਕੰਬਦੀ। ਮੁੰਡੇ ਖੇਤੀ ਦਾ ਕੰਮ ਰੋੜ੍ਹੀ ਜਾਂਦੇ। ਪੈਨਸ਼ਨ ਆਇਆ ਪਿਓ ਉਹਨਾਂ ਦੇ ਮਗਰ-ਮਗਰ ਰਹਿੰਦਾ। ਜੰਗੀਰਾ ਨਾਈ ਕੈਦ ਭੁਗਤ ਕੇ ਆ ਗਿਆ ਸੀ। ਇੱਕ ਦੋ ਦਿਨ ਤੋਂ ਵੱਧ ਉਹ ਘਰ ਨਾ ਟਿਕਦਾ। ਘਰ ਵਿੱਚ ਸੀ ਵੀ ਕੌਣ? ਮਾਂ ਸੀ ਇੱਕ, ਕਦੋਂ ਦੀ ਮਰ ਚੁੱਕੀ ਸੀ। ਬਹੁਤਾ ਕਰਕੇ ਉਹ ਸਾਕ ਸਕੀਰੀਆਂ ਵਿੱਚ ਵੜਿਆ ਰਹਿੰਦਾ। ਉਮਰ ਉਤਾਰ ਹੋਣ ਲੱਗਾ ਸੀ। ਤੇ ਫੇਰ ਇੱਕ ਦਿਨ ਉਹ ਰੰਡੀ ਤੀਵੀਂ ਨੂੰ ਘਰ ਲੈ ਆਇਆ। ਰੰਡੀ ਹੋ ਕੇ ਉਹ 6-7 ਸਾਲਾਂ ਤੋਂ ਪੇਕਿਆਂ ਦੇ ਬਾਹਰ ਬੈਠੀ ਹੋਈ ਸੀ। ਜਵਾਕ ਜੱਲਾ ਕੋਈ ਨਹੀਂ ਸੀ। ਸੰਘੇੜੀ ਜੰਗੀਰੇ ਦੀ ਭੈਣ ਵਿਆਹੀ ਹੋਈ ਸੀ। ਸੰਘੇੜੇ ਵਾਲਿਆਂ ਨੇ ਹੀ ਵਿੱਚ ਪੈ ਕੇ ਜੰਗੀਰੇ ਦਾ ਘਰ ਵਸਾਇਆ ਸੀ। ਹੁਣ ਜੰਗੀਰਾ ਤੇ ਉਹਦੀ ਘਰਵਾਲੀ ਸੀਤੋ ਪਿੰਡ ਵਿੱਚ ਲੋਕਾਂ ਦੇ ਘਰੀਂ ਵਿਆਹ ਮਰਨਿਆਂ ਉੱਤੇ ਭਾਂਡੇ ਮਾਂਜਣ ਤੇ ਸੁਨੇਹਾ ਸੱਪਾ ਦੇਣ ਦਾ ਕੰਮ ਕਰਦੇ। ਚੌਲਾਂ ਦੇ ਕੜਾਹੇ ਕੱਢਣ ਤੇ ਕੜਾਹ ਬਣਾਉਣ ਵਿੱਚ ਜੰਗੀਰਾ ਮਾਹਿਰ ਸੀ। ਸੀਤੋ ਸਾਰਾ ਸਾਰਾ ਦਿਨ ਤਵੀ ਉੱਤੇ ਰੋਟੀਆਂ ਪਕਾਉਣ ਦਾ ਕੰਮ ਕਰਦੀ। ਕੁੜੀਆਂ ਦੇ ਡੋਲਿਆਂ ਨਾਲ ਜਾਂਦੀ। ਨਵੀਆਂ ਬਹੂਆਂ ਦੇ ਸਿਰ ਵੀ ਗੁੰਦ ਦਿੰਦੀ। ਤੀਵੀਂ ਆਦਮੀ ਵਧੀਆ ਜੂਨ ਗੁਜ਼ਾਰਾ ਕਰੀ ਜਾਂਦੇ ਸਨ। ਮੱਲਣ ਦਾ ਟਾਹਲੀ ਵਾਲਾ ਸਾਰਾ ਖੇਤ ਝੰਡੇ ਕੋਲ ਗਹਿਣੇ ਟਿਕ ਚੁੱਕਿਆ ਸੀ। ਗਹਿਣਾ 30,000 ਰੁਪਏ ਤੱਕ ਚਲਿਆ ਗਿਆ ਸੀ। ਤੀਜੀ ਕੁੜੀ ਜੀਤੋ ਦਾ ਸਾਕ ਵੱਡੀ ਕੁੜੀ ਲੱਖੋ ਆਪਣੇ ਦਿਓਰ ਨੂੰ ਲੈ ਗਈ। ਬਲਕਾਰ 10ਵੀਂ ਪਾਸ ਕਰਕੇ ਹੁਣ ਕਾਲਜ ਵਿੱਚ ਪੜ੍ਹਦਾ। 10ਵੀਂ ਉਹਨੇ ਭਾਈ ਰੂਪੇ ਤੋਂ ਪਾਸ ਕੀਤੀ ਤੇ ਫਿਰ ਬਠਿੰਡੇ ਸਰਕਾਰੀ ਕਾਲਜ ਵਿੱਚ ਜਾ ਪੜ੍ਹਨ ਲੱਗਿਆ। ਉੱਥੇ ਹੀ ਕਮਰਾ ਲੈ ਕੇ ਦੂਜੇ ਮੁੰਡਿਆਂ ਨਾਲ ਰਹਿੰਦਾ। ਮੱਲਣ ਕੋਲ ਭਾਈ ਰੂਪੇ ਵਾਲਾ ਖੇਤ ਹੀ ਬਾਕੀ ਰਹਿ ਗਿਆ ਸੀ। ਮੁਰੱਬੇਬੰਦੀ ਵਿੱਚ ਇਹ ਦੋਵੇਂ ਢਾਕੇ ਪਹਿਲਾਂ ਵਾਂਗ ਹੀ ਅੱਡ-ਅੱਡ ਬਣੇ।
ਬਾਕੀ ਸਾਰਾ ਪਸ਼ੂ ਢਾਂਡਾ ਵੇਚ ਕੇ। ਮੱਲਣ ਸਿਰਫ਼ ਦੋ ਪਸ਼ੂ ਰੱਖਦਾ, ਇੱਕ ਬੋਤੀ ਤੇ ਇੱਕ ਗਾਂ। 2-4 ਕਿੱਲੇ ਜ਼ਮੀਨ ਉਹ ਹੋਰਾਂ ਤੋਂ ਹਿੱਸੇ ਤੇ ਲੈ ਲੈਂਦਾ, 6 ਕਿੱਲੇ ਆਪਣੀ। ਉਹਦੇ ਦਿਨ ਚੰਗੇ ਲੰਘ ਰਹੇ ਸਨ। ਬਲਕਾਰ ਹਰ ਮਹੀਨੇ ਆ ਕੇ ਆਪਣਾ ਖਰਚਾ ਲੈ ਜਾਂਦਾ। ਆਪ ਤੰਗ ਰਹਿ ਰਹਿ ਕੇ ਉਹ ਮੁੰਡੇ ਨੂੰ ਪੜ੍ਹਾ ਰਿਹਾ ਸੀ। ਉਹਦੀ ਇੱਕੋ ਇੱਕ ਆਸ ਸੀ ਕਿ ਬਲਕਾਰ 14 ਜਮਾਤਾਂ ਪਾਸ ਕਰਕੇ ਕੋਈ ਅਫਸਰ ਬਣੇਗਾ ਤੇ ਫਿਰ 30,000 ਰੁਪਈਆ ਉਤਾਰ ਕੇ ਉਹ ਟਾਹਲੀ ਵਾਲਾ ਖੇਤ ਛੁਡਾ ਦੇਵੇਗਾ। ਪਰਾਗਦਾਸ ਦਾ ਕਾਰ ਮੁਖਤਿਆਰ ਚਰਨਦਾਸ ਮਰ ਗਿਆ। ਹੁਣ ਉਹਦੇ ਮੁੰਡੇ ਤੀਰਥ ਸਿੰਘ ਨੇ ਗੋਂਦੀ ਬਾਹਮਣ ਤੇ ਮੁਕੱਦਮਾ ਕਰ ਦਿੱਤਾ। ਮੁਕੱਦਮਾ ਸੀ 2 ਵਿੱਘੇ ਜ਼ਮੀਨ ਦਾ। ਚਰਨਦਾਸ ਉਰਫ ਗੁਰਚਰਨ ਸਿੰਘ ਦੇ ਘਰ ਕੋਈ ਔਲਾਦ ਨਹੀਂ ਹੋ ਰਹੀ ਸੀ। ਉਹਨੇ ਬਹੁਤ ਪੁੰਨਦਾਨ ਕੀਤਾ ਤੇ ਫਿਰ ਜਦੋਂ ਤੀਰਥ ਜੰਮਿਆ ਤਾਂ ਇਹ 2 ਵਿੱਘੇ ਜ਼ਮੀਨ ਗੋਂਦੀ ਦੇ ਬਾਪ ਨੂੰ ਪੁੰਨ ਕਰਕੇ ਦੇ ਦਿੱਤੀ। ਉਦੋਂ ਤੋਂ ਹੀ ਇਹ 2 ਵਿੱਘੇ ਗੋਂਦੀ ਦੇ ਕਬਜ਼ੇ ਵਿੱਚ ਸੀ। ਕਿਸੇ ਦੇ ਸਿੱਖੇ ਸਿਖਾਏ ਤੀਰਥ ਨੇ ਬਾਪ ਦੇ ਮਰਨ ਤੋਂ ਬਾਅਦ ਅਗਵਾੜ ਦਾ ਇਕੱਠ ਕੀਤਾ। ਗੋਂਦੀ ਦੀ ਪਹਿਲਾਂ ਤਾਂ ਮਿੰਨਤ ਕੀਤੀ, ਉਹ ਨਾ ਮੰਨਿਆ ਤਾਂ ਫਿਰ ਰੋਅਬ ਦਿੱਤਾ ਕਿ ਉਹ 2 ਵਿੱਘੇ ਜ਼ਮੀਨ ਛੱਡ ਦੇਵੇ। ਉਹਦਾ ਪਿਓ ਗੁਰਚਰਨ ਸਿੰਘ ਤਾਂ ਐਵੇਂ ਕਮਲਾ ਸੀ, ਜ਼ਮੀਨ ਵੀ ਕਦੀ ਕਿਸੇ ਨੂੰ ਪੁੰਨ ਕਰਕੇ ਦਿੱਤੀ ਜਾਂਦੀ ਹੈ? ਗੋਂਦੀ ਆਕੜ ਗਿਆ। ਇਹ ਤਾਂ ਉਹਦੀ ਹਤਕ ਸੀ, ਦਾਨ ਵਾਪਸ ਕਰਨ ਤਾਂ ਅਜੀਬ ਗੱਲ ਹੈ। ਗੋਂਦੀ ਨੇ ਵੀ ਬ੍ਰਹਮ ਤੇਜ ਦਿਖਾਇਆ, ਜਾਨ ਬੇਸ਼ੱਕ ਦੇ ਦਿਆਂ, ਦਾਨ ਮੋੜ ਕੇ ਨਹੀਂ ਦਿੰਦਾ। ਤੇ ਫੇਰ ਤੀਰਥ ਨੇ ਫੂਲ ਜਾ ਕੇ ਗੋਂਦੀ ਉੱਤੇ ਮੁਕੱਦਮਾ ਕਰ ਦਿੱਤਾ। ਗੋਂਦੀ ਦੇ ਵਿਸ਼ਵਾਸ ਨੂੰ ਵੱਡੀ ਸੱਟ ਲੱਗੀ ਸੀ। ਕਿਹੋ ਜਿਹਾ ਜ਼ਮਾਨਾ ਆ ਗਿਆ ਸੀ, ਘੋਰ ਕਲਯੁਗ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।